ਹੂੰ।
ਤੁਸੀਂ ਕੀਤਾ ਕਿ ਫੋਨ ਮੈਨੂੰ ਜੋ ਕਹਿੰਦੇ ਹੋਣਾ? ਠੀਕ ਹੈ।
ਹਾਂਜੀ ਸਰ, ਕੀ ਨਾਮ ਜੀ?
ਅਮਰਜੀਤ ਸਿੰਘ।
ਅਮਰਜੀਤ ਸਰ, ਕੀ ਗੱਲਬਾਤ ਹੋਈ ਹੈ?
ਫਾਇਰਿੰਗ ਹੋਈ ਆ ਜੀ ਕੱਲ ਰਾਤ ਤੜਕੇ ਪੌਣੇ ਕੁ ਤਿੰਨ ਵਜੇ, ਤੇ ਹੁਣ ਇਹ ਨਹੀਂ ਪਤਾ ਵੀ ਕਦ ਤੋਂ ਕੀਤੀ ਆ, ਨਾ ਆਪਣੀ ਕਿਸੇ ਨਾਲ ਰੰਜਿਸ਼ ਸੀ ਆ, ਪਿੰਡ 'ਚ ਵੀ ਨਾ, ਲਾਗੇ ਛਾਗੇ ਕਿਸੇ ਨਾਲ ਨਹੀਂ। ਹੂੰ। ਤੇ ਉਹ ਤਾਂ ਅਸੀਂ ਸੁੱਤੇ ਪਏ ਸੀਗੇ ਜੇ। ਮੈਂ ਤਕਰੀਬਨ ਚਾਰ ਕੁ ਵਜੇ ਉੱਠਦਾ ਹੁੰਦਾ, ਇਹ ਪੌਣੇ ਤਿੰਨ ਵਜੇ ਲਗਭਗ ਇੱਥੇ ਕੁ ਹੋਈ ਆ। ਹੂੰ, ਇਹ ਤੇ ਜਦੋਂ ਖੜਾਕ ਸੁਣਿਆ ਸਾਨੂੰ ਇੱਕਦਮ, ਖੜਕਾ ਬਹੁਤ ਹੋਇਆ ਜਦੋਂ ਗੇਟ ਦੇ ਵਿੱਚ ਵੱਜੀ ਆ ਨਾ ਗੋਲੀ, ਤੇ ਉਹ ਮੇਰਾ ਬੇਟਾ ਉੱਠਿਆ ਅੰਦਰੋਂ ਤੇ ਮੈਨੂੰ ਕਹਿੰਦਾ, ਡੈਡੀ ਖੜਕਾ ਬੜਾ ਹੋਇਆ, ਕੀ ਗੱਲ ਹੈ? ਮੈਂ ਸੋਚਿਆ, ਮੈਂ ਕਿਹਾ ਸ਼ਾਮਾਂ ਨੂੰ ਬੱਦਲ ਬੁੱਦਲ ਸੀਗੇ ਤੇ ਵੀ ਚਲੋ ਬਿਜਲੀ ਬੁਜਲੀ ਹੋ ਸਕਦਾ ਵੀ ਕਿਤੇ ਪਈ ਹੋਊਗੀ ਹੈ ਨਾ, ਉਹਦਾ ਕਰਕੇ ਖੜਕਾ ਹੋਇਆ ਹੋਊ। ਕੋਈ ਸ਼ੱਕ ਹੀ ਨਹੀਂ ਸੀ ਇੱਦਾਂ ਦੀ। ਤੇ ਤੇ ਅਸੀਂ ਫੇਰ ਪੈ ਗਏ ਹਾਂ। ਤੇ ਫਿਰ ਬਾਅਦ ਦੇ ਵਿੱਚ ਸਾਢੇ ਕੁ ਪੰਜ ਪੌਣੇ ਛੇ ਅਸੀਂ ਖੂਹ ਨੂੰ ਚੱਲੇ ਸੀ ਧਾਰਾਂ ਚੋਣ, ਉਹਨੂੰ ਦੇਖਿਆ ਇਹ ਹੋਰ ਆ। ਤੇ ਉਹ ਜਦੋਂ ਮੈਂ ਬੇਟੇ ਉਹਨੂੰ ਦੱਸਿਆ, ਮੈਂ ਕਿਹਾ ਵੀ ਆਹ ਹੋ ਰਿਹਾ, ਤੇ ਉਹਨੇ ਜਦੋਂ ਮੋਟਰਸਾਈਕਲ ਰੋਕ ਕੇ ਤੇ ਕਹਿੰਦਾ ਵੀ ਡੈਡੀ ਇਹ ਤਾਂ ਗੋਲੀ ਦਾ। ਮੈਂ ਕਿਹਾ ਜਿਹੜਾ ਖੜਕਾ ਹੋਇਆ ਫਿਰ ਉਹਦੇ ਉਹੀ ਹੋਇਆ ਹੋਣਾ। ਫਿਰ ਜਦੋਂ ਇੱਧਰ ਦੇਖਿਆ ਗੱਡੀ 'ਚ ਵੀ ਵੱਜੀ ਆ ਇੱਥੇ।
ਤੇ ਬਾਅਦ 'ਚ ਇੱਥੇ ਦੇ- ਜਦੋਂ ਅਸੀਂ ਥੱਲੇ ਧਿਆਨ ਮਾਰਿਆ ਤਾਂ ਤੇ ਹੋਲ ਵੀ ਮਿਲ ਗਿਆ ਸੀਗਾ। ਇੱਕ ਹੋਰ ਥੱਲੇ ਗੇਟ 'ਚ ਵੱਜੀ ਆ ਤਾਂ ਉਹਦਾ ਹੋਲ ਵੀ ਬਾਹਰ ਹੀ ਪਿਆ ਸੀਗਾ, ਕਿਉਂਕਿ ਪਾ- ਪਾਰ ਨਹੀਂ ਹੋ ਸਕੀ ਉਹ ਗੇਟ ਥੱਲੇ, ਉਹ ਉਹ ਮੋਟਾ ਸੀ, ਸਟੀਲ ਦਾ ਸੀਗਾ ਉਹ। ਆਹੀ ਗੱਲ ਹੋਈ ਆ।
ਕੋਈ ਸੀਸੀਟੀਵੀ ਕੈਮਰੇ ਵਗੈਰਾ ਲੱਗੇ ਹੋਣ?
ਨਹੀਂ, ਇੱਥੇ ਆਪਣੀ ਇਸ ਗਲੀ 'ਚ ਹੈ ਨਹੀਂ ਗਾ, ਉੱਧਰ ਪਰੇ ਸੀਗੇ। ਉਹਨਾਂ ਨੇ ਮਤਲਬ ਕੋਸ਼ਿਸ਼ ਬੜੀ ਕੀਤੀ ਆ ਮੁਲਾਜ਼ਮਾਂ ਨੇ, ਪਰ ਹਜੇ ਤਾਈਂ ਨਹੀਂ ਕੋਈ ਸੁਰਾਗ ਲੱਭਾ। ਕੋਸ਼ਿਸ਼ ਕਰਦੇ ਆ, ਚਲੋ ਲੱਭ ਹੀ ਜਾਵੇ।
ਕੋਈ ਰੰਜਿਸ਼ ਵਗੈਰਾ ਤੁਹਾਡੀ?
ਨਾ ਜੀ ਨਾ, ਕੋਈ ਨਹੀਂ, ਕਿਸੇ ਨਾਲ ਵੀ ਨਹੀਂ।
ਕੁਛ ਪਤਾ ਲੱਗਾ ਕਾਹਦੇ ਤੇ ਆਏ ਇਹ?
ਐਂ ਦਾ ਵੀ ਨਹੀਂ ਪਤਾ ਲੱਗਾ, ਕੋਈ ਆਵਾਜ਼ ਨਹੀਂ ਸੁਣੀ ਕੋਈ ਗੱਡੀ ਦੀ ਨਾ ਮੋਟਰਸਾਈਕਲ ਦੀ। ਚਲੋ ਥੋੜ੍ਹੀ ਬਾਰੀ ਵੀ ਮੋਟਰਸਾਈਕਲ ਦਾ ਪਤਾ ਲੱਗ ਹੀ ਜਾਂਦਾ, ਉੱਥੇ ਹੀ ਸੀਗੇ ਅਸੀਂ। ਬਾਹਰ ਨਿਕਲ ਕੇ ਨਹੀਂ ਦੇਖਿਆ ਅਸੀਂ, ਅੰਦਰ ਹੀ ਮਤਲਬ ਦੇਖ ਕੇ ਮਤਲਬ ਮੈਂ ਤਾਂ ਕਿਹਾ ਵੀ ਉਹੀ ਮੌਸਮ ਹੀ ਜਦੋਂ ਹੋਊਗਾ ਗੜਬੜ ਉਹਦੀ ਵੀ ਬਿਜਲੀ ਬੁਜਲੀ ਪਈ ਹੋਊਗੀ ਤੇ ਬਸ, ਹੋਰ ਨਹੀਂ ਕੋਈ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ?
ਕੋਸ਼ਿਸ਼ ਹੋਣੀ ਚਾਹੀਦੀ, ਚਲੋ ਪਤਾ ਲੱਗਣਾ ਚਾਹੀਦਾ ਬੰਦੇ ਕਿਹੜੇ ਆ, ਜਾਂ ਆਪਾਂ ਨਹੀਂ ਕਿਸੇ ਨਾਲ ਕੋਈ ਗਲਤ ਕੰਮ ਕਰਦੇ, ਧੱਕਾ ਕਰਦੇ, ਆਪਦੀ ਮਿਹਨਤ ਕਰਦੇ ਆ, ਕਿਉਂ ਇਹ ਕੰਮ ਕੀਤਾ ਬਈ ਕਿਸੇ ਬੰਦੇ ਨਾਲ।
ਕੰਮ ਕਾਹਦਾ ਕਰਦੇ ਹੋ?
ਖੇਤੀ ਖੇਤੀਬਾੜੀ ਕਰਦੇ ਆ।
ਕਿੰਨਾ ਸਮਾਂ ਹੋ ਗਿਆ ਇੱਥੇ ਰਹਿੰਦਿਆਂ ਨੂੰ?
ਸ਼ੁਰੂ ਤੋਂ ਹੀ ਇੱਥੇ, ਸਾਡੇ ਪੇ ਦਾਦੇ ਵੀ ਇੱਥੇ ਰਹਿਣ ਡਏ ਆ, ਇੱਥੇ ਦੇ ਵਸਨੀਕ ਆ ਅਸੀਂ ਇਸ ਪਿੰਡ ਦੇ। ਹੂੰ।
ਕੀ ਇਹ ਕੀ ਲੱਗਦਾ ਕਿ ਐਡੇ ਅਹ, ਜਿਹੜਾ ਹੈਗਾ ਮਹੱਲਾ ਜਿਹੜਾ ਹੈਗਾ ਸਾਰਾ ਵਸਿਆ ਹੋਇਆ ਹੈਗਾ, ਮਹੱਲੇ ਦੇ ਵਿੱਚ ਆ ਕੇ?
ਤਕਰੀਬਨ ਸਾਰੇ ਲੋਕੀ ਪਏ ਸੁੱਤੇ ਹੁੰਦੇ ਆ ਮੁਹੱਲਿਆਂ 'ਚ, ਅੱਜ ਕੱਲ੍ਹ ਕਿਹੜਾ ਕੋਈ ਬਾਹਰ ਆ ਹਨਾ, ਸਾਰੇ ਅੰਦਰ ਵੜ ਕੇ ਸਾਰੇ ਪੈ ਜਾਂਦੇ ਆ। ਹੂੰ।
ਹਾਂਜੀ।
ਹਾਂ, ਤੇ ਚਲੋ ਹੁਣ ਬਾਕੀ ਮੁਲਾਜ਼ਮਾਂ ਨੂੰ ਕੋਸ਼ਿਸ਼ ਕਰਨਗੇ, ਸਾ- ਅਫਸਰ ਕਹਿੰਦੇ ਕਹਿੰਦੇ ਵੀ ਅਸੀਂ ਜ਼ਰੂਰ। ਐਸ ਐਚ ਓ ਸਾਹਿਬ ਬਹੁਤ ਸਾਰੀ ਦਿਹਾੜੀ ਮਤਲਬ ਉਹਨਾਂ ਨੇ ਬੜੀ ਕੋਸ਼ਿਸ਼ ਕੀਤੀ ਆ, ਬਹੁਤ ਜ਼ਿਆਦਾ।
ਡੀਐਸਪੀ ਸਾਹਿਬ ਵੀ ਆਏ ਸੀ?
ਐਸ ਐਚ ਓ ਸਾਹਿਬ ਆਏ ਸੀਗੇ ਆਪਣੇ ਕਪੂਰ ਨਕੋਦਰ ਤੋਂ, ਬਹੁਤ ਉਹਨਾਂ ਨੇ ਸਾਰੀ ਦਿਹਾੜੀ।
ਮਾਮਲਾ ਦਰਜ ਕਰ ਲਿਆ ਉਹਨਾਂ ਨੇ?
ਹਾਂਜੀ, ਮਤਲਬ ਕਰਦੇ ਹੁੰਦੀ ਆ, ਜੇ ਤਾਂ ਲੱਭ ਜਾਣ ਤਾਂ ਵਧੀਆ ਗੱਲ ਹੀ ਆ ਨਾ। ਇੱਦਾਂ ਦੇ ਬੰਦਿਆਂ ਨੂੰ ਨਸੀਹਤ ਹੋਣੀ ਚਾਹੀਦੀ ਆ ਵੀ ਕਿਉਂ ਕਰਦੇ ਤੁਸੀਂ ਹਨਾ। ਨੋਰਮਲ ਬੰਦਾ ਕੋਈ ਜਿਹੜਾ ਮਿਹਨਤ ਕਰਦਾ, ਉਹਨੂੰ ਪਰੇਸ਼ਾਨ ਕਰਦੇ ਆ। ਕੰਮ ਕਰਨਾ ਚਾਹੀਦਾ ਹਰ ਇੱਕ ਬੰਦੇ ਨੂੰ।
ਹਾਂਜੀ ਸਰ। ਸਰ, ਕੁਲਾਰਾ ਪਿੰਡ ਦੇ ਵਿੱਚ ਜਿਹੜਾ ਹੈਗਾ ਗੋਲੀ ਚੱਲਣ ਦਾ ਮਾਮਲਾ ਹੈਗਾ, ਕੀ ਹੈਗਾ ਇਹ?
ਇਹ ਜੀ ਅਮਰਜੀਤ ਸਿੰਘ ਪੁੱਤਰ ਵੀਰ ਸਿੰਘ ਹੈ, ਇਹ ਪਿੰਡ ਕੁਲਾਰਾ ਦਾ ਰਹਿਣ ਵਾਲਾ ਜੀ। ਇਹ ਗਿਆਰਾਂ ਬਾਰਾਂ ਦੀ ਦਰਮਿਆਨੀ ਰਾਤ ਨੂੰ ਕਰੀਬ ਢਾਈ ਤਿੰਨ ਕੁ ਵਜੇ ਉਹਨਾਂ ਨੂੰ ਇੱਕ ਖੜਾਕਾ ਆਇਆ ਸੀ ਕਿ ਉਹਨਾਂ ਨੇ ਸਮਝਿਆ ਕਿ ਬਾਰਿਸ਼ ਦਾ ਕੋਈ ਹੈਗਾ ਵਾ ਤੇ ਉਹ ਉੱਠੇ ਨਹੀਂ। ਸਵੇਰ ਨੂੰ ਉੱਠ ਕੇ ਦੇਖਿਆ ਤੇ ਉਹ ਉਹਨਾਂ ਦੇ ਗੇਟ ਦੇ ਵਿੱਚ ਇੱਕ ਛੇਕ ਨਿਕਲਿਆ ਸੀ। ਜਦੋਂ ਲਾਗੇ ਦੇਖਿਆ ਸੀ ਤੇ ਖੋਲ ਪਿਆ ਸੀ। ਛੇ ਉਹ ਗੱਡੀ ਦੇ ਵਿੱਚੋਂ ਅ, ਇੱਕ ਗੱਡੀ ਸੀ ਅੰਦਰ ਖੜੀ, ਉਹਦੇ ਵਿੱਚ ਵੀ ਇਹ ਇੱਕ ਅ, ਰੌਂਦ ਦਾ ਰੌਂਦ ਦੀ ਸੱਟ ਵੱਜੀ ਸੀ ਤੇ ਇੱਕ ਨਿਸ਼ਾਨ ਜਿਹੜਾ ਸੀ ਉਹਨਾਂ ਦੇ ਗੇਟ ਦੇ ਥੱਲੇ ਵੀ ਲੱਗਾ ਸੀ। ਫਿਰ ਉਹ ਦੋ ਖੋਲ ਬਰਾਮਦ ਹੋਏ ਉੱਥੋਂ ਤੇ ਇੱਕ ਨਾਮਲੂਮ ਵਿਅਕਤੀਆਂ ਦੇ ਖਿਲਾਫ ਜਿਹੜਾ ਵਾ ਉਹ ਪਰਚਾ ਦਰਜ ਕੀਤਾ ਗਿਆ।
ਸਰ, ਕੋਈ ਟੀਵੀ ਕੈਮਰੇ ਵਗੈਰਾ ਚੈੱਕ?
ਸੀਸੀਟੀਵੀ ਕੈਮਰੇ ਚੈੱਕ ਕਰ ਰਹੇ ਹਾਂ ਜੀ। ਚੈੱਕ ਕਰਨ ਤੋਂ ਬਾਅਦ ਕਾਫੀ, ਕਿਉਂਕਿ ਉਹਨਾਂ ਦਾ ਪਿੰਡ ਜਿਹੜਾ ਵਾ ਚਾਰ ਸਵੇਰੇ ਕਾਫੀ ਏਰੀਏ ਚੋਂ ਕ੍ਰੋਸਿੰਗ ਹੈਗੀ ਆ ਇਹਦੀ, ਸਾਰੇ ਸੀਸੀਟੀਵੀ ਚੈੱਕ ਕਰਕੇ ਤੇ ਜੇ ਕੋਈ ਵੀ ਲੀਡ ਮਿਲੀ ਉੱਤੇ ਅੱਗੇ ਕੰਮ ਤੁਰਿਆ।
ਤੇ ਸਰ, ਜਿਹੜੇ ਖੋਲ ਮਿਲੇ ਹੈਗੇ, ਕਿਹੜੀ ਪਿਸਤਲ ਦੇ ਵਿੱਚ ਪਤਾ ਲੱਗਾ?
ਉਹ ਸੱਤ ਪੁਆਇੰਟ ਛੇ ਪੰਜ ਦੇ ਹੈ ਜੀ।
ਓਕੇ।
ਹਾਂਜੀ।
ਤੇ ਕੁਝ ਉਹਨਾਂ ਨੇ ਦੱਸਿਆ ਕੋਈ ਰੰਜਿਸ਼ ਵਗੈਰਾ ਜਾਂ ਕੁਝ?
ਨਹੀਂ, ਕੋਈ ਰੰਜਿਸ਼ ਨਹੀਂ ਉਹਨਾਂ ਦੀ। ਇੱਕ ਉਹਨਾਂ ਦਾ ਕੋਈ ਜਵਾਈ ਹੈ, ਅਹ ਕੈਨੇਡਾ ਰਹਿੰਦਾ, ਲਵਪ੍ਰੀਤ ਦਾ ਮੁੰਡੇ ਦਾ, ਉੱਤੇ ਥੋੜ੍ਹਾ ਸ਼ੱਕ ਜ਼ਾਹਰ ਕਰਦੇ ਕਿ ਸ਼ਾਇਦ ਉਹਨਾਂ ਨੇ, ਕਿਉਂਕਿ ਉਹਦਾ ਤੇ ਉਹਦੀ ਵਾਈਫ ਦਾ ਜਿਹੜਾ ਆਪਸ ਡਿਸਪਿਊਟ ਚੱਲ ਰਿਹਾ।
ਸਰ, ਹੁਣ ਕੀ ਕਾਰਵਾਈ ਕੀਤੀ ਜਾ ਰਹੀ?
ਹੁਣ ਅਸੀਂ ਤਫਤੀਸ਼ ਕਰ ਰਹੇ ਹਾਂ ਜੀ, ਉਹਨਾਂ ਦਾ ਬਾਇਓਡਾਟਾ ਲੈ ਰਹੇ ਹਾਂ, ਕਾਲ ਡਿਟੇਲਸ ਪਾ ਰਹੇ ਹਾਂ, ਸੀਸੀਟੀਵੀ ਕੈਮਰੇ ਚੈੱਕ ਕਰ ਰਹੇ ਹਾਂ। ਜਦੋਂ ਕੋਈ ਲੀਡ ਮਿਲੀ ਤਾਂ ਉਸ ਹਿਸਾਬ ਨਾਲ ਅੱਗੇ ਇਨਵੈਸਟੀਗੇਸ਼ਨ।
ਸਰ, ਆਸੇ-ਪਾਸੇ ਕੋਈ ਸੀਸੀਟੀਵੀ ਕੈਮਰੇ ਵਗੈਰਾ ਲੱਗੇ ਹੋਣ?
ਨਹੀਂ, ਉਹਨਾਂ ਦੇ ਘਰ ਦੇ ਲਾਗੇ ਛਾਗੇ ਕਿਤੇ ਨਹੀਂ ਹੈਗੇ ਜੀ। ਗਲੀਆਂ ਦੇ ਵਿੱਚ ਵੀ ਕਿਤੇ ਕਿਤੇ ਆ- ਹੈਗੇ ਗਲੀਆਂ, ਉਹਨਾਂ ਨੂੰ ਚੈੱਕ ਕੀਤਾ ਜਾ ਰਿਹਾ।